ਮਿਸਰਾਂ ਨੂੰ ਫੜਨ ਲਈ ਨਾਨਯੋਗ ਸਾਡੇ ਡੀਆਈਜੀ ਬਾਰਡਰਿੰਗ ਡਾਕਟਰ ਨਾਨਕ ਸਿੰਘ ਅਤੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਕਾਸਮੀਰ ਆਈਪੀਐਸ ਇਹਨਾਂ ਵੱਲੋਂ ਮੜੇ ਅਨਸਰਾਂ ਤੇ ਨਤਕ ਪਾਉਣ ਲਈ ਇੱਕ ਮੁਹਿੰਮ ਅਸੀਂ ਵਧੀ ਹੋਈ ਸੀਗੀ ਉਹਦੇ ਤਹਿਤ ਕਾਦੀਆਂ ਪੁਲਿਸ ਨੂੰ ਬੜੀ ਸਫਲਤਾ ਹਾਸਲ ਹੋਈ ਹੈ ਕਿ 16 8 ਨੂੰ 16 ਤਰੀਕ ਨੂੰ ਇੰਦਰਜੀਤ ਸਿੰਘ ਜੋ ਕਿ ਰਜਾਦਾ ਰੋਡ ਕਾਦੀਆਂ ਦਾ ਹੀ ਰਹਿਣ ਵਾਲਾ ਹੈ ਤੇ ਇਹ ਆਪਣੇ ਪਰਿਵਾਰ ਸਮੇਤ ਡੇਰਾ ਬਾਬਾ ਨਾਲ ਗਿਆ ਹੋਇਆ ਸੀਗਾ ਜਦੋਂ ਇਹ ਦੁਪਹਿਰੇ ਘਰ ਆਇਆ ਤੇ ਇਹਨੇ ਆ ਕੇ ਦੇਖਿਆ ਤੇ ਇਹਨਾਂ ਦੇ ਦਰਵਾਜ਼ਾ ਟੁੱਟਾ ਪਿਆ ਸੀਗਾ ਅੰਦਰ ਤੇ ਸਾਮਾਨ ਸਾਰਾ ਖਿਲਰਿਆ ਹੋਇਆ ਸੀ ਫਿਰ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਦੀ ਉਹਦੇ ਅਕੋਰਡਿੰਗਲੀ ਅਸੀਂ ਪੁਚਤਾਂ ਦਰਜ ਕਰਕੇ ਤੇ ਐਸ ਐਚ ਓ ਕਾਦੀਆਂ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਕਾਫੀ ਮਿਹਨਤ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਇਹ ਬਿਲਕੁਲ ਬਲਾਈਂਡ ਚੋਰੀ ਸੀਗੀ ਇਹ ਇਹਨਾਂ ਬੰਦਿਆਂ ਨੂੰ ਹਿਮਾਚਲ ਤੋਂ ਜਿਹੜੇ ਉੱਥੋਂ ਦੇ ਰਹਿਣ ਵਾਲੇ ਸੀ ਇਹਨਾਂ ਨੂੰ ਫੜਿਆ ਤੇ ਫੜ ਕੇ ਤੇ ਉਹਨਾਂ ਜੋ ਚੋਰੀ ਹੋਇਆ ਸੋਨਾ ਉਹ ਵੀ ਬਰਾਮਦ ਕਰ ਲਿਆ ਹੈ ਤੇ ਇਹ ਤਿੰਨੇ ਤਿੰਨ ਦੋਸ਼ੀ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ ਜਿਹੜੇ ਹਿਮਾਚਲ ਦੇ ਦੋ ਬੰਦੇ ਹੈਗੇ ਉਹਨਾਂ ਦੇ ਪਹਿਲਾਂ ਵੀ ਪਰਚੇ ਇੱਕ ਤੇ 8 ਪਰਚੇ ਇੱਕ ਤੇ 6 ਪਰਚੇ ਇੱਕ ਤੇ 10 ਹੈ ਇੱਕ ਤੇ 6 ਪਰਚੇ ਇਹਨਾਂ ਨੂੰ ਕਾਦੀਆਂ ਕੋਈ ਕੀਤਾ ਜੀ ਇੱਥੇ ਕਿਹੜਾ ਕਿਹਦਾ ਉਹ ਹੈ ਉਹ ਵੀ ਮੰਡੀ ਦਾ ਹੀ ਹੈ ਸਾਰੇ ਤਿੰਨੇ ਹੈ ਉਧਰ ਦੇ ਹੀ ਹੈ ਜਿਨ੍ਹਾਂ ਨੇ ਚੋਰੀ ਕੀਤੀ ਹੈ ਤੇ ਤਿੰਨੇ ਹੀ ਹੁਣ ਚਲਦੇਗੇ ਸਾਰੇ ਅੱਜ ਹੀ ਗ੍ਰਿਫਤਾਰ ਕਰ ਲਏ ਆ ਬਾਕੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਗੇ ਫਿਰ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਦੇਖਾਂਗੇ ਵੀ ਹੋਰ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਅਕੋਰਡਿੰਗਲੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਦਾ ਕੇਸ ਦੇਖੋ ਇਹ ਹੈ ਤਾਂ ਕੋਈ ਲੇਬਰ ਸ਼ੇਵਰ ਤੇ ਮਤਲਬ ਦੱਸ ਕੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਆਂ ਪਰ ਕਰਨਾਲ ਕੰਮ ਇਹਨਾਂ ਦੀ ਕੋਈ ਕੋਈ ਜੀ ਰੈਸਟ੍ਰਿਕਸ਼ਨ ਹੈ ਚੋਰ ਬੰਦੇ ਦੀ ਪਰ ਇਹ ਆ ਵੀ ਇਹ ਫੜੇ ਗਏ ਆ ਹੁਣ ਇਹਨਾਂ ਕੋਲ ਸਾਰਾ maal ਵੀ ਰਹੀ ਰਿਕਵਰ ਕਰ ਲਿਆ ਹੈ ਬਾਕੀ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜਾ ਸੱਤੀ ਨਾਲ ਹੋਰ ਡੰਗਿਆਈ ਨਾ ਕੋਸ਼ਿਸ਼ ਕਰਨ ਇੱਕ ਹਾਰ ਹੈ ਤੇ ਆ ਕਾਂਟੇ ਆ ਦੋ ਜੋੜੇ ਕਾਂਟੇ ਆ ਕੈਸ਼ ਇਨਫਰੋ ਦਰਜੀਤ ਸਿੰਘ ਜੋ ਉਹਨਾਂ ਨੇ ਲਿਖਾਇਆ ਤੇ ਉਹ ਥੋੜਾ ਜਿਹਾ ਜ਼ਿਆਦਾ ਹੈਗਾ ਲਿਖਾਇਆ ਪਰ ਸਾਡੇ ਕੋਲ ਰਿਕਵਰੀ ਇੰਨੀ ਕੋਈ ਹੈ ਬਾਕੀ ਅਜੇ ਰਿਮਾਂਡ ਤੇ ਕਰਾਂਗੇ ਕਿ ਬਾਕੀ ਦੀ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਤੁਹਾਨੂੰ ਦੱਸਿਆ ਜਾਵੇਗਾ 16 8 ਦੀ ਚੋਰੀ ਹੈ ਜੀ ਦੁਪਹਿਰ ਦੀ ਤੇ 18 ਨੂੰ ਅਸੀਂ ਗ੍ਰਿਫਤਾਰ ਕਰ ਲਿਆ